ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਬਹੁਤ ਵਧੀਆ ਆਂ। ਤੇ ਮੇਰੇ ਸਮਾਂ ਹੋ ਗਿਆ ਜੀ 2 ਵੱਜ ਕੇ 2 ਮਿੰਟ ਹੋ ਗਏ ਨੇ। ਦੁਪਹਿਰ ਵੇਲਾ ਕਹਿ ਲਓ ਨਾ। ਤੇ ਆਹ ਦੇਖੋ ਜੀ, ਇੱਧਰਲੇ ਪਾਸੇ ਵੀ ਮੱਕੀ ਬੀਜੀ ਲੱਗਦੀ ਹੈ ਮੈਨੂੰ ਤਾਂ। ਜਦੋਂ ਵੱਡੀ ਹੋਊ ਫਿਰ ਪਤਾ ਲੱਗੂ। ਤੇ ਇੱਧਰ ਵੀ ਲੱਗਦਾ ਗਾਈਆਂ ਹੈਗੀਆਂ ਨੇ, ਡੇਅਰੀਆਂ ਗਾਈਆਂ ਦੀਆਂ ਪੈਲੀਆਂ ਦੇ ਵਿੱਚ। ਤੇ ਡੇਅਰੀ ਵਾਲਿਆਂ ਨੇ ਮੱਕੀ ਬੀਜੀ ਆ। ਆਹ ਹੁਣ ਨਹਿਰ ਲੱਗੀ ਆਉਣ, ਸ਼ਾਇਦ ਵੀਡੀਓ ਵਿੱਚ ਨਾ ਇੰਨਾ ਪਤਾ ਲੱਗੇ ਹਨਾ ਨਹਿਰ ਦਾ। ਉਹ ਦੇਖੋ ਜੀ ਨਹਿਰ, ਲਾਗੇ ਇੱਕ ਖਾਲ ਵੀ ਸੀਗਾ। ਹੈਗੀ ਤੇ ਦੋਨੇ ਪਾਸੇ ਆ, ਪਰ ਗੱਡੀ ਚਲਾਉਂਦੇ ਕਰਕੇ ਆਪਾਂ ਦੋਨੇ ਪਾਸੇ ਨਹੀਂ ਦਿਖਾ ਸਕਦੇ। ਤੇ ਅੱਜ ਵੀ ਕੰਮਾਂ ਕਾਰਾਂ ਵਿੱਚ ਰੁੱਝੀ ਸੀਗੀ, ਕੱਲ੍ਹ ਵੀ ਤੇ ਪਰਸੋਂ ਵੀ, 3 ਦਿਨ ਹੋ ਗਏ ਨੇ ਲਗਾਤਾਰ ਸਫਾਈਆਂ ਚੱਲਣ ਡਈਆਂ ਨੇ। ਤੇ ਆ ਹੁਣ ਆਉਣ ਲੱਗੀ ਆ ਜੀ ਡੇਅਰੀ ਗਾਈਆਂ ਦੀ। ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਨਾ ਦਿਖਾਉਣ ਦੀ। ਆ ਦੇਖਿਓ ਗਾਈਆਂ ਚਰਨ ਡਈਆਂ, ਮੈਂ ਰੋਕ ਤੇ ਨਹੀਂ ਸਕਦੀ ਹਨਾ। ਦੇਖੋ, ਕਾਫੀ ਵੱਡੀ ਆ ਡੇਅਰੀ, ਪੈਲੀਆਂ ਦੇ ਵਿੱਚ ਹੁੰਦੀਆਂ ਨੇ ਡੇਅਰੀਆਂ। ਆ ਇਹਨਾਂ ਦਾ ਘਰ ਆ, ਆਹ ਵਾਲਾ ਇੱਕ ਦੋ ਘਰ ਵਿੱਚ। ਤੇ ਆ ਦੇਖੋ ਕਣਕ ਲਹਿਰਾਉਂਦੀ, ਇੱਧਰ ਘੋੜੇ ਰੱਖੇ ਆ ਉਹਨਾਂ ਨੇ। ਘੋੜੇ ਵੀ ਮੈਂ ਜ਼ੂਮ ਕਰਕੇ ਨਹੀਂ ਦਿਖਾ ਸਕਦੀ। ਹੁਣ ਮੈਂ ਮੁੜਦੀ ਹਾਂ ਜੀ ਸੱਜੇ ਨੂੰ। ਸੱਜੇ ਨੂੰ ਹੈਗਾ ਮੇਰਾ ਘਰ। ਵੈਸੇ ਇਹ ਵੀ ਪਿੰਡ ਹੀ ਆ ਮੇਰਾ। ਕਿੰਨਾ ਸੋਹਣਾ ਲੱਗਦਾ ਹਰਿਆ ਭਰਿਆ। ਜਦੋਂ ਇਸ ਤਰ੍ਹਾਂ ਫਸਲਾਂ ਦੇਖੀ ਦੀਆਂ, ਪੈਲੀਆਂ ਦੇਖੀ ਦੀਆਂ ਹਨਾ, ਮੱਕੀ ਦੇਖੀ ਦੀ ਆ, ਤਾਂ ਬੜੀ ਯਾਦ ਆਉਂਦੀ ਇੰਡੀਆ ਦੀ। ਇੱਥੇ ਦੇ ਬੱਚਿਆਂ ਨੂੰ ਵੀ, ਜਿਹੜੇ ਜੰਮਪਲ ਇੱਥੇ ਦੇ ਬੱਚੇ ਨੇ ਉਹਨਾਂ ਨੂੰ ਵੀ, ਤੇ ਆਪਾਂ ਨੂੰ ਤਾਂ ਆਉਣੀ ਆਉਣੀ ਜਿਹੜੇ ਜੰਮਪਲ ਇੰਡੀਆ ਦੇ। ਤੇ ਬਸ ਘਰ ਵਿੱਚ ਤੇ ਘਰ ਦੇ ਕੰਮ ਕਾਰ ਕਰੀ ਜਾਈਦੇ ਤੇ YouTube ਤੇ ਵੀਡੀਓ ਦੇਖੀ ਜਾਈਦੀ। ਮੈਨੂੰ ਲੱਗਦਾ ਮੇਰਾ ਨਾ ਨੈੱਟ ਪ੍ਰੋਬਲਮ ਆ ਗਈ ਸੀਗੀ। ਤੇ ਮੈਂ ਗੱਲ ਕਰਨ ਡਈ ਸੀਗੀ ਕਿ ਭੈਣਾਂ ਤੇ ਭਾਊ ਜੀ ਸਮਾਜ ਸੇਵਾ ਕਰਦੇ ਨੇ, ਵੱਧ ਤੋਂ ਵੱਧ ਉਹਨਾਂ ਦਾ ਸਾਥ ਦਿਆ ਕਰੋ, ਜਿਸ ਤਰ੍ਹਾਂ ਵੀ ਤੁਸੀਂ ਦੇ ਸਕਦੇ ਹੋ, ਹਨਾ। ਜੇ ਤੁਸੀਂ ਬਾਹਰ ਰਹਿੰਦੇ ਹੋ, ਤੁਹਾਡੇ ਕੋਈ ਪਰਿਵਾਰ ਇੰਡੀਆ ਦੇ ਵਿੱਚ ਆ, ਤੁਸੀਂ ਉਹਨਾਂ ਦੇ ਹੱਥ ਭੇਜ ਸਕਦੇ ਹੋ ਜੋ ਵੀ ਭੇਜਣਾ ਚਾਹੁੰਦੇ ਸੇਵਾ ਕਰਨ ਵਾਸਤੇ, ਹਨਾ। ਤੇ ਜੇ ਤੁਹਾਡਾ ਆਪ ਗੇੜਾ ਲੱਗਦਾ ਇੰਡੀਆ ਦੇ ਵਿੱਚ, ਸਮਾਜ ਸੇਵਾ ਜਿਹੜੇ ਕਰਦੇ ਉਹਨਾਂ ਨੂੰ ਆਪ ਤੁਸੀਂ ਮਿਲ ਕੇ ਆ ਸਕਦੇ। ਜੇ ਕਿਤੇ ਵੀ ਆਸ਼ਰਮ ਬਣਿਆ, ਤੁਸੀਂ ਉੱਥੇ ਆਸ਼ਰਮ ਦੇਖ ਕੇ ਆ ਸਕਦੇ, ਸੇਵਾ ਕਰ ਸਕਦੇ ਹੋ, ਹਨਾ।
ਆ ਦੇਖੋ ਜੀ, ਮੱਕੀ ਇੱਧਰ, ਮੱਕੀ ਇੱਧਰ, ਮੱਕੀ ਇੱਧਰ, ਚਾਰ ਚੁਫੇਰੇ ਮੱਕੀ ਮੱਕੀ ਆ ਮੇਰੇ ਪਿੰਡ ਵਿੱਚ। ਮੇਰੀ ਮੂਰੀ ਕੋਈ ਨਹੀਂ ਇਹ ਹੈਗੀ, ਲੋਕਾਂ ਦੀਆਂ ਹੀ ਆ। ਐਵੇਂ ਫੜਾਂ ਮਾਰੀ ਜਾਈਏ। Hello, how are you guys? ਤੇ thank you so much for coming in my live. See, I really like green green. Over here is the cow dairy. Hello everyone. I was talking in my language. My mother tongue is Punjabi. So I just get three comment. Thank you so much for the purple sign. I don't know what does that mean. And thank you so much for coming in my live, and thank you so much for commenting me. My name is Raj. I'm from Central of California. Weather is very nice. This is a dairy farm. They have a cow, a lots of cow in the farm. This all farm is not mine. This land is somebody else. I was coming from somewhere. I have farmhouse and a yard for trucking. My family have a trucking company, not big huge company, just a small company. And we have only 4.5 acre. This is almond, both side. Sorry, my language is Punjabi. My mother tongue is Punjabi, and my English is poor. If you guys don't understand my English, Angrezi, then sorry. <laughs> I'm trying my best. I really like California. Whoever did not visit California, please come and see. See. If you guys not from California, you guys will miss a lot of stuff. Special land. We have like a really big house in California, a lot of space, not rush. Last Friday I went to Los Angeles. Oh my God, a lots of crowd, like too much tight place where I went. I used to live in like open place, and over there it was fun, but not as much I have in my city because.